ਦੀ ਆਰਥਿਕਤਾ ਬਹੁਤ ਚੰਗੀ ਸੀ। ਤਿੰਨ ਤਿੰਨ ਲਾਸ਼ਾਂ ਘਰਾਂ ਤੋਂ ਉਦੋਂ ਵੀ ਉੱਠਦੀਆਂ ਸੀ, ਕਰਜ਼ਾ ਬਲਬਲ ਉਦੋਂ ਵੀ ਸੀ, ਬੇਰੁਜ਼ਗਾਰੀ ਦਾ ਆਲਮ ਉਦੋਂ ਵੀ ਪੇਸ਼ਾਵਾ ਸੀ, ਉਦੋਂ ਵੀ ਇੱਕ ਹਾਹਾਕਾਰ ਪੰਜਾਬ 'ਚ ਮੱਚੀ ਵੀ ਸੀ। ਬਿਮਾਰੀਆਂ ਦੀ, ਆਬੋ ਹਵਾ ਦੀ ਚਾਰੇ ਪਾਸੇ ਹਾਹਾਕਾਰ ਮੱਚੀ ਹੋਈ ਸੀ। ਤੇ ਆਪਾਂ ਤਾਂ ਕਹਿੰਦੇ ਸੀ ਵੀ ਖੇਤੀ ਕਿੱਤੇ ਨੂੰ ਇਸ ਸੰਕਟ ਦੇ ਵਿੱਚੋਂ ਕਿਸਾਨ ਸਰਕਾਰਾਂ ਕੱਢਣ, ਇਹਦਾ ਲੜਾਈ ਆਪਣੀ ਉਦੋਂ ਵੀ ਸੀ। ਪਰ ਉਦੋਂ ਲੋਕਾਂ ਨੂੰ ਇਹ ਚੀਜ਼ ਕਿਉਂ ਨਹੀਂ ਪਈ? ਉਦੋਂ ਸਾਨੂੰ ਐ ਸਮਝ ਨਹੀਂ ਆਈ ਵੀ ਦਲਦਲ ਦੇ ਵਿੱਚ ਫਸਿਆ ਹੋਇਆ ਕਿਸਾਨ ਆਪ ਖੁਦਕੁਸ਼ੀਆਂ ਕਰੀ ਜਾਂਦਾ ਹੈ, ਬੱਚਿਆਂ ਨੂੰ ਆਪਣੇ ਹੱਥਾਂ ਨਾਲ ਮਾਰ ਰਿਹਾ ਹੈ। ਆਪਦੇ ਹੱਥਾਂ ਨਾਲ ਜੰਮਿਆਂ ਨੂੰ ਲੋਹੜੀਆਂ ਮਨਾਉਣ ਵਾਲੇ ਦੋਵੇਂ ਹੀ ਫੈਸਲਾ ਕਰਦੇ ਨੇ ਵੀ ਬੱਚਿਆਂ ਦਾ ਪਹਿਲਾਂ ਬੱਚਿਆਂ ਨੂੰ ਮਾਰੋ ਤੇ ਫਿਰ ਆਪ ਆਪ ਮਰਦੇ ਨੇ। ਇਹ ਦੁਖਾਂਤ ਪੰਜਾਬ ਦੇ ਵਿੱਚ ਵਾਪਰ ਰਿਹਾ ਹੈ ਵੀ ਇੰਨਾ ਕੁਝ ਹੋਣ ਤੋਂ ਬਾਅਦ ਨਾ ਭੈਣਾਂ ਉੱਠਦੀਆਂ ਨੇ, ਨਾ ਨੌਜਵਾਨ ਉੱਠਦੇ ਨੇ, ਗੱਲ ਨਹੀਂ ਸਾਡੀ ਸੁਣਦਾ ਕੋਈ। ਜਾਣੀ ਅਸੀਂ ਐ ਸਮਝਦੇ ਹਾਂ ਵੀ ਵੱਡੀ ਲੜਾਈ ਆਹ ਕਾਨੂੰਨਾਂ ਨੇ ਇੱਕ ਵੱਡੀ ਲੜਾਈ ਦੇ ਵਿੱਚ ਉਸ ਹਿੱਸੇ ਨੂੰ ਪਾਤਾ ਜਿਹੜਾ ਘਰਾਂ ਤੋਂ ਬਾਹਰ ਨਿਕਲਣ ਵਾਸਤੇ ਤਿਆਰ ਹੀ। ਮੈਂ ਆ ਪੰਮੀ ਬਾਈ ਨੂੰ ਸਪੈਸ਼ਲ ਉਹਦੇ ਕੋਲ ਸਿਫਾਰਸ਼ ਕਰਕੇ ਭੇਜਿਆ ਕਿ ਬਾਈ ਤੂੰ ਜਾ ਕੇ ਬੋਲ ਕੇ ਆ, ਉੱਥੇ ਸੀਨ ਦੇਖ ਕੇ ਆਈ ਕਿ ਪੰਜਾਬ ਦੇ ਲੋਕ ਉਬਲੇ ਕਿਉਂ ਨੇ, ਕਿਹੜੀ ਗੱਲ ਹੈ ਪੰਜਾਬ ਦੇ ਲੋਕਾਂ ਨੂੰ ਜਿਹਨੇ ਐ ਸੀਂਖ ਭਰ ਖੜੇ ਕਰਤਾ। ਇਹਦਾ ਮਤਲਬ ਇਹ ਵੀ ਆਹ ਤਾਂ ਇੱਕ ਬਹਾਨਾ ਹੈ, ਅਸੀਂ ਤਾਂ ਪਹਿਲੇ ਹੀ ਬਹੁਤ ਸਤਾਏ ਪਏ ਸੀ, ਪਹਿਲੇ ਹੀ ਬਹੁਤ ਸਤਾਏ ਪਏ। ਹੁਣ ਜੇ ਨਿਗਾਹ ਮਾਰੀਏ ਵੀ ਕਮਾਈਆਂ ਬਥੇਰੀਆਂ ਕੀਤੀਆਂ ਨੇ, ਸਾਰੇ ਬਾਪ ਦੀ ਉਮਰ ਲੰਘ ਗਈ, ਬਾਬੇ ਦੀ ਉਮਰ ਲੰਘ ਗਈ, ਸਾਡੀ ਉਮਰ ਲੰਘ ਗਈ, ਕਦੇ ਉਤਲਾ ਪੱਟ ਨਹੀਂ ਆਇਆ, ਕਦੇ ਨਾ ਘਰ ਵਾਲੀ ਦੀਆਂ ਇੱਛਾ ਪੂਰੀਆਂ ਹੋਈਆਂ, ਨਾ ਬੱਚਿਆਂ ਦੀਆਂ ਇੱਛਾ ਪੂਰੀਆਂ ਹੋਈਆਂ, ਨਾ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਸੰਤੁਸ਼ਟੀ ਹੋਈ। ਇਹ ਸਾਰਾ ਕੁਝ ਵਾਪਰ ਕਿੱਧਰ ਰਿਹਾ, ਜਾ ਕਿੱਧਰ ਰਿਹਾ? ਜਦੋਂ ਕੋਈ ਹੱਥ ਪੱਲਾ ਨਹੀਂ ਚੱਲਦਾ, ਕਿਸੇ ਪਾਸੇ ਕੋਈ ਚਾਰਾ ਨਹੀਂ ਚੱਲਦਾ, ਉਦੋਂ ਸਾਡੀ ਬੇਬੇ, ਸਾਡੀ ਭੈਣ, ਸਾਡੀਆਂ ਜੀਵਨ ਸਾਥਣਾਂ ਉਦੋਂ ਕੱਪੜਿਆਂ ਦੇ ਵਿੱਚ ਸੇਕ ਕਣਕ ਵਾਹ ਕੇ ਬਾਬਿਆਂ ਦੇ ਮੱਥੇ ਜਾ ਲੱਗਦੀਆਂ ਨੇ ਵੀ ਸਾਡੇ ਘਰ ਦਾ ਰੰਗ ਹੈ। ਜਿਹੜੀ ਬਿਮਾਰੀ ਕਿਸੇ ਪਾਸੇ ਹੋਰ ਹੈ, ਸਾਨੂੰ ਹੁਣ ਪਤਾ ਲੱਗਦਾ ਵੀ ਜਿਨ੍ਹਾਂ ਨੂੰ ਅਸੀਂ ਸਾਡੇ ਕਹਿੰਦੇ ਹਾਂ, ਉਹ ਸਾਡੇ ਨਹੀਂ। ਆਂਡੇ ਕਿਤੇ ਕੁੜ ਕੁੜ ਕਿਤੇ, ਨਾਰਾ ਕਿਸਾਨਾਂ ਦਾ, ਨਾਰਾ ਮਜ਼ਦੂਰਾਂ ਦਾ, ਫਾਇਦਾ ਕਾਰਪੋਰੇਟ ਘਰਾਣਿਆਂ ਦਾ ਕਰਨਾ ਹੈ।
ਇੱਕ ਲੱਖ ਕਰੋੜ ਰੁਪਈਆ ਕਿਸਾਨਾਂ ਸਿਰ ਕਰਜ਼ਾ ਹੈ, ਤਿੰਨ ਲੱਖ ਕਰੋੜ ਰੁਪਈਆ ਪੰਜਾਬ ਸਰਕਾਰ ਦੇ ਸਿਰ ਕਰਜ਼ਾ ਹੈ, ਦਰਜਨਾਂ ਕਰੋੜ ਰੁਪਈਆ ਕੇਂਦਰ ਸਰਕਾਰ ਦੇ ਸਿਰ ਕਰਜ਼ਾ ਹੈ। ਤਾਂ ਇਹ ਸਾਡੀਆਂ ਕਮਾਈਆਂ ਗਈਆਂ ਕਿੱਧਰ? ਬੈਂਕ ਬਰਬਾਦ ਹੋ ਗਏ, ਜੀਡੀਪੀ ਡਾਊਨ ਹੋ ਗਈ, ਰੁਜ਼ਗਾਰ ਹੈ ਨਹੀਂ, ਕਾਰਪੋਰੇਟ ਘਰਾਣਿਆਂ ਦੇ ਢਿੱਡ ਵੱਡੇ ਹੋ ਗਏ, ਪੇਟ ਵੱਡੇ ਹੋ ਗਏ, ਉਹਨਾਂ ਦੇ ਮੁਨਾਫੇ ਵਧ ਗਏ। ਜਾਣੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਅਡਾਨੀ ਅੰਬਾਨੀ ਦੀ ਜਾਇਦਾਦ ਆ ਜਿਹੜੀ, ਉਹ ਛੇ ਗੁਣਾ ਵੱਧ ਗਈ, ਛੇ ਗੁਣਾ ਅੰਬਾਨੀ ਦੀ ਜਾਇਦਾਦ। ਆ ਜਿਹੜਾ ਅਡਾਨੀ ਹੈ, ਇਹਨੇ ਚੋਣਾਂ 'ਚ ਜਹਾਜ਼ ਦਿੱਤਾ ਸੀ ਆਪਣੇ ਮੋਦੀ ਸਾਹਿਬ ਨੂੰ। ਮੋਦੀ ਸਾਹਿਬ ਨੇ ਚੋਣ ਜਿੱਤਦਿਆਂ ਸਾਰੇ ਨੂੰ ਤਿੰਨ ਰਾਜਾਂ ਦਾ ਦਾਲਾਂ ਦਾ ਕੰਟਰੈਕਟ ਦੇਤਾ। ਸਿੰਗਾਪੁਰ ਦੀ ਕੰਪਨੀ ਦੇ ਨਾਲ ਉਸ ਕੰਟਰੈਕਟ ਦੇ ਵਿੱਚੋਂ, ਕੱਲੇ ਤਿੰਨ ਦਾਲਾਂ ਦੇ ਕੰਟਰੈਕਟ ਦੇ ਵਿੱਚੋਂ ਇੱਕ ਲੱਖ ਪਚਾਨਵੇਂ ਹਜ਼ਾਰ ਕਰੋੜ ਰੁਪਇਆ ਅਡਾਨੀ ਦਾ ਮੁਨਾਫਾ ਹੋਇਆ ਇੱਕ ਸੌਦੇ ਤੋਂ। ਤੇ ਅੰਬਾਨੀ ਨੂੰ ਆ ਜਿਹੜਾ ਜੀਓ ਦਾ ਸਿਮ ਤੁਹਾਡੇ ਪਾਇਆ ਹੋਇਆ ਤੁਸੀਂ, ਜਿਹੜਾ ਚਾਰ ਸੌ ਨੂੰ ਮਿਲਦਾ, ਹੁਣ ਛੇ ਸੌ ਨੂੰ ਕਰਤਾ। ਇੱਕ ਘੰਟੇ ਦਾ ਕਹਿੰਦੇ ਵੀ ਨੱਬੇ ਕਰੋੜ ਰੁਪਇਆ ਮੁਨਾਫਾ ਕੱਲੇ ਅੰਬਾਨੀ ਦਾ, ਨੱਬੇ ਕਰੋੜ ਰੁਪਇਆ ਇੱਕ ਘੰਟੇ। ਤੇ ਦਿਨ ਦਾ ਕਿੰਨਾ ਬਣਦਾ ਤੁਸੀਂ ਕੈਲਕੂਲੇਸ਼ਨ ਕਰੋ, ਬਾਈ ਸੌ ਕਰੋੜ ਰੁਪਇਆ ਇੱਕ ਦਿਨ ਦਾ ਕੱਲੇ ਅੰਬਾਨੀ ਦਾ ਮੁਨਾਫਾ ਇੱਕ ਦਿਨ ਦਾ। ਤੇ ਬਾਈ ਸੌ ਕਰੋੜ ਰੁਪਇਆ ਸਾਡੇ ਗਰੀਬਾਂ ਦੇ ਘਰਾਂ ਦੇ ਵਿੱਚ ਤਾਂ ਟਿਕਣ ਨੂੰ ਥਾਂ ਹੀ ਨਹੀਂ ਹੋਣਾ, ਮੇਰਾ ਲੱਗਦਾ ਤੂੜੀ ਵਾਲੇ ਚ ਵੀ ਟਿਕਣਾ, ਐਨਾ ਪੈਸਾ ਬਣਦਾ। ਜਿਹੜੇ ਮੁਨਾਫਾ ਜਾ ਕਿੱਧਰ ਨੂੰ ਰਿਹਾ, ਇਹ ਮੋਦੀ ਸਾਹਿਬ ਨੇ ਸਬਰ ਨਹੀਂ ਕੀਤਾ ਉਹਨਾਂ ਮੁਨਾਫਾ ਖੱਟ ਕੇ ਵੀ। ਹੁਣ ਇਹਨਾਂ ਦੀ ਨਿਗਾਹ ਕਾਹਦੇ ਤੇ ਹੈ? ਜਦੋਂ ਆ ਸੜਕਾਂ ਬਣਦੀਆਂ ਸੀ, ਤੁਹਾਨੂੰ ਕਹਿੰਦੇ ਹੁੰਦੇ ਸੀ ਚਾਅ ਨਾ ਕਰੋ ਸੜਕਾਂ ਦਾ। ਇਹ ਸੜਕਾਂ ਨਹੀਂ, ਦੁਕਾਨਾਂ ਨੇ, ਵੱਡੀਆਂ ਦੁਕਾਨਾਂ। ਆਹ ਦੁਕਾਨਾਂ ਤੋਂ ਡਰਦੇ ਨੇ, ਬੋਰੀਆਂ ਭਰ ਭਰ ਉਤਰਦੇ। ਇਹ ਜਿਹੜੇ ਇੱਥੇ ਦਫ਼ਤਰਾਂ 'ਚ ਬੈਠੇ ਨੇ, ਤੁਹਾਨੂੰ ਪਤਾ ਹੈ ਇਹ ਕੌਣ ਨੇ? ਇਹ ਉਹਨਾਂ ਅਡਾਨੀਆਂ ਅੰਬਾਨੀਆਂ ਦੇ ਕੰਪਨੀਆਂ ਦੇ ਕਾਰਪੋਰੇਟ ਘਰਾਣਿਆਂ ਦੇ ਰਿਸ਼ਤੇਦਾਰ ਨੇ ਉਹਨਾਂ ਦੇ। ਇਹ ਧਰਤੀ ਪੰਜਾਬ ਦੀ, ਮਿਹਨਤ ਪੰਜਾਬ ਦੀ, ਜ਼ਮੀਨ ਪੰਜਾਬ ਦੀ ਕੌਡੀਆਂ ਦੇ ਭਾਅ ਲਈ ਹੋਈ ਹੈ। ਆ ਜਿਹੜਾ ਪਰਚੀਆਂ ਕਟਾਉਂਦੇ ਭਰਾਵੋ, ਸੱਤ ਸਮੁੰਦਰੋਂ ਪਾਰ ਟੱਪ ਜਾਂਦਾ ਇਹ ਮੁਨਾਫਾ। ਤੁਹਾਨੂੰ ਕਿਹਾ ਸੀ, ਕਹਿੰਦੇ ਚੌੜੀਆਂ ਸੜਕਾਂ, ਹੁਣ ਤਾਂ ਮੌਜਾਂ ਲੱਗ ਜਾਣਗੀਆਂ। ਮੌਜਾਂ ਤਾਂ ਉਦੋਂ ਲੱਗਦਾ ਜਦੋਂ ਬਠਿੰਡੇ ਤੋਂ ਤੁਰਦੇ ਚੰਡੀਗੜ੍ਹ ਨੂੰ ਰਾਤ ਥਾਂ ਥਾਂ ਤੇ ਅਠਾਰਾਂ ਅਠਾਰਾਂ ਕਿਲੋਮੀਟਰ ਤੇ ਜੇਬਾਂ ਕੱਟਦੇ ਨੇ। ਇਹ ਵੱਡੇ ਮੁਨਾਫਿਆਂ ਖਾਤਰ ਮੋਦੀ ਬਣਾ ਰਿਹਾ ਸਾਰਾ ਕੁਝ। ਇਵੇਂ ਵਿੱਦਿਆ ਦਾ ਹਾਲ ਹੋਇਆ, ਇਵੇਂ ਸਿਹਤ ਸੇਵਾਵਾਂ ਦਾ ਹਾਲ ਹੋਇਆ, ਇਵੇਂ ਬਿਜਲੀ ਬੋਰਡ ਦਾ ਹਾਲ ਹੋਣਾ, ਇਵੇਂ ਪਾਣੀਆਂ ਦਾ ਹਾਲ ਹੋਣਾ। ਹੁਣ ਤਾਂ ਇੱਥੇ ਤੱਕ ਗੱਲ ਆ ਗਈ ਵੀ ਜਿੰਨੀਆਂ ਖਾਣ ਪੀਣ ਦੀਆਂ ਵਸਤਾਂ ਨੇ, ਸਾਰੀਆਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਜਾ ਰਹੇ ਨੇ। ਖਾਣ ਪੀਣ ਦੀਆਂ ਵਸਤਾਂ ਕਿੱਥੋਂ ਪੈਦੀਆਂ ਪੈਦਾ ਹੁੰਦੀਆਂ ਨੇ ਸਭ ਤੋਂ ਵੱਧ? ਉਹ ਪੰਜਾਬ ਤੋਂ ਪੈਦਾ ਹੁੰਦੀਆਂ ਨੇ, ਪੰਜਾਬ ਦੀ ਉਪਜਾਊ ਤੋਂ ਪੈਦਾ, ਜ਼ਮੀਨ ਚੋਂ ਪੈਦਾ ਹੁੰਦੀਆਂ ਨੇ। ਹੁਣ ਬਾਹਰਲੇ ਮੁਲਕ ਕਹਿ ਰਹੇ ਨੇ, ਸਾਡੇ ਬਹੁਤ ਸਾਰੇ ਭਰਾ ਕਹਿੰਦੇ ਨੇ ਵੀ ਪ੍ਰਧਾਨ ਜੀ, ਜੇ ਆਪਾਂ ਇੱਕ ਸਾਲ ਕਣਕ ਬੰਦ ਕਰ ਦਈਏ, ਇਹਨਾਂ ਦੇ ਨੱਕ 'ਚ ਦਮ ਆ ਜਾਊਗਾ।
ਸਰਕਾਰ ਤਾਂ ਆਪ ਕਹਿੰਦੀ ਹੈ ਵੀ ਕਣਕ ਬੰਦ ਕਰੋ। ਸਰਕਾਰ ਕਹਿੰਦੀ ਵੀ ਕਣਕ ਜਿਹੜੀ ਤੁਸੀਂ ਸਾਨੂੰ ਦੋ ਹਜ਼ਾਰ ਨੂੰ ਵੇਚਦੇ ਹੋ, ਅਮਰੀਕਾ ਸਾਨੂੰ ਹਜ਼ਾਰ ਰੁਪਏ ਦੇਣ ਨੂੰ ਤਿਆਰ ਹੈ, ਯੂਰਪੀਅਨ ਦੇਸ਼ ਸਾਨੂੰ ਨੌਂ ਸੌ ਪਚਾਨਵੇਂ ਨੂੰ ਦੇਣ ਨੂੰ ਤਿਆਰ ਨੇ, ਤੇ ਇਹਨੇ ਥਰਮਲ ਪਲਾਂਟ ਸਰਕਾਰੀ ਪਲਾਂਟਾਂ ਨਾਲੋਂ ਬਿਜਲੀ ਸਸਤੀ ਦੇਣ ਨੂੰ ਤਿਆਰ ਨੇ, ਵਾਲਮਾਰਟ ਦੂਜੀਆਂ ਦੁਕਾਨਾਂ ਨਾਲੋਂ ਸੌਦਾ ਘੱਟ ਦੇਣ ਨੂੰ ਤਿਆਰ ਹੈ। ਇਹ ਘੱਟ ਦੇਣ ਨੂੰ ਤਿਆਰ ਨਹੀਂ, ਇਹ ਇੱਕ ਪਾਲਿਸੀ ਆ। ਇਹ ਪਾਲਿਸੀ ਇਹ ਆ ਕਿ ਜੇ ਕਿਸੇ ਕਾਰੋਬਾਰ ਨੂੰ ਫੇਲ ਕਰਨਾ ਹੈ ਤਾਂ ਬਰਾਬਰ ਦਾ ਜਿਹੜਾ ਕਾਰੋਬਾਰੀ ਹੈ ਉਹ ਇਹ ਮੰਨ ਕੇ ਚੱਲੇ ਕਿ ਨੋ ਪ੍ਰੋਫਿਟ ਨੋ ਲਾਸ ਤੇ ਕੰਮ ਕਰਨਾ ਹੈ, ਸਿਰਫ ਇਹਨੂੰ ਫੇਲ ਕਰਨ ਦੀ ਖਾਤਰ। ਜਦੋਂ ਇਹ ਫੇਲ ਹੋ ਗਿਆ ਉਦੋਂ ਮਨਮਾਨੀ ਦਾ ਰੇਟ ਹੋਊਗਾ। ਇਹੀ ਹਾਲ ਬਿਜਲੀ ਬੋਰਡ ਦਾ ਹੈ, ਇਹੀ ਹਾਲ ਪਰਚੂਨ ਖੇਤਰ 'ਚ ਹੈ, ਇਹੀ ਹਾਲ ਆ ਖੇਤੀਬਾੜੀ ਸੈਕਟਰ ਦੇ ਵਿੱਚ ਹੈ। ਜਿਹੜਾ ਕਾਨੂੰਨਾਂ ਦੇ ਵਿੱਚ ਕਿਹਾ ਵੀ ਖੁੱਲੀ ਮੰਡੀ ਦੇ ਵਿੱਚ ਇਹਨਾਂ ਨੂੰ ਮੁਨਾਫਾ ਮਿਲੂਗਾ ਵੱਧ, ਵਪਾਰੀਆਂ ਨੂੰ ਸਾਢੇ ਅੱਠ ਪਰਸੈਂਟ ਟੈਕਸ ਦੀ ਛੋਟ ਆ ਖੁੱਲੀ ਮੰਡੀ ਦੇ ਵਿੱਚ। ਉਹ ਕੱਲਾ ਇਸ ਨੇ ਨਹੀਂ ਦਿੱਤੀ ਖੁੱਲੀ ਮੰਡੀ ਦੀ ਆਗਿਆ। ਅਮਰਿੰਦਰ ਦਾ ਏਪੀਐਮਸੀ ਐਕਟ ਹੈ ਜਿਹੜਾ ਦੋ ਹਜ਼ਾਰ ਸਤਾਰਾਂ, ਉਹ ਵੀ ਖੁੱਲੀ ਮੰਡੀ ਦੀ ਆਗਿਆ ਦਿੰਦਾ, ਉਹਨੇ ਵੀ ਬੰਦ ਨਹੀਂ ਕੀਤੀ। ਇਹਨਾਂ ਨਾਲੋਂ ਡਿਫਰੈਂਸ ਉਹਨੇ ਪਾ ਲਿਆ ਕਿ ਉਹਦਾ ਵੱਡੇ ਵੱਡੇ ਵੱਡੀਆਂ ਕੰਪਨੀਆਂ ਨੂੰ ਵੱਡੀਆਂ ਵੱਡੀਆਂ ਜ਼ਮੀਨਾਂ ਦਾ, ਇਹਦਾ ਇੱਕ ਏਕੜ, ਤਿੰਨ ਏਕੜ ਤੇ ਸੱਤ ਏਕੜ ਤੇ ਹੈ ਏਪੀਐਮਸੀ ਐਕਟ ਉਹ ਦੋ ਹਜ਼ਾਰ ਸਤਾਰਾਂ। ਉਹਨਾਂ ਦਾ ਜਿਹੜਾ ਕਾਨੂੰਨ ਬਣਿਆ ਉਹ ਪੰਜ ਏਕੜ, ਦਸ ਏਕੜ, ਪੰਜਾਹ ਏਕੜ ਤੇ ਪੰਜ ਸੌ ਏਕੜ ਤੱਕ ਮੰਡੀ ਖੋਲ ਸਕਦੇ ਹੋ ਤੁਸੀਂ। ਉਹਨਾਂ ਨੂੰ ਮੰਡੀਆਂ ਨਾਲ ਛੋਟ ਦਿੱਤੀ ਹੋਈ ਹੈ। ਇਹਨਾਂ ਦੀਆਂ ਨੀਤੀਆਂ ਪਾਲਿਸੀਆਂ ਦੇ ਵਿੱਚ ਕੋਈ ਫਰਕ ਨਹੀਂ। ਇਹ ਵੱਡੀ ਗੱਲ ਹੈ, ਲੰਮੀ ਗੱਲ ਹੈ, ਇਸ ਕਰਕੇ ਮੈਂ ਉਧਰ ਨਹੀਂ ਜਾਂਦਾ। ਇਹਨਾਂ ਦਾ ਕੁੱਲ ਮਿਲਾ ਕੇ ਕੀ ਹੈ ਕਿ ਖੇਤੀ ਨੂੰ ਪਹਿਲਾਂ ਤਾਂ ਇਹਨਾਂ ਨੇ ਨਿਚੋੜ ਲਿਆ ਹਰੀ ਕ੍ਰਾਂਤੀ ਦੇ ਨਾਂ ਤੇ। ਹਰੀ ਕ੍ਰਾਂਤੀ ਦੇ ਨਾਲ ਜਿੰਨੇ ਤੁਸੀਂ ਬੈਠੇ ਹੋ, ਜਦੋਂ ਹਰੀ ਕ੍ਰਾਂਤੀ ਭਰਾਵੋ ਆਈ, ਬਲਦਾਂ ਦੀ ਖੇਤੀ ਸੀ। ਆ ਆਪਣਾ ਇਹ ਆਪਣੇ ਬਾਈ ਜੀ ਹੋਈ ਨੇ, ਪੰਮੀ ਬਾਈ ਹੋਈ, ਉਹ ਪੜ੍ਹਦੇ ਹੁੰਦੇ। ਇਹਨਾਂ ਦਾ ਜਿਹੜਾ ਫਾਦਰ ਹੈ ਪ੍ਰਤਾਪ ਸਿੰਘ ਬਾਗੀ, ਤੁਸੀਂ ਜਾਣਦੇ ਹੋਗੇ, ਜਗੇਪੜ ਦਾ, ਉਹ ਆਜ਼ਾਦੀ ਘੁਲਾਟੀ ਸੀ। ਉਦੋਂ ਹਲਾਂ ਦੀ ਖੇਤੀ ਹੁੰਦੀ ਹੁੰਦੀ, ਘਰਾਂ 'ਚ ਹੁੰਦੇ ਨਾ ਰਿੜਕਣੇ ਬਾਈ ਪਏ ਹੁੰਦੇ, ਰਿੜਕਣੇ ਲੱਸੀ ਦੇ ਰਿੜਕਣੇ, ਤੋੜੀ ਵੇਲਾ ਹੁੰਦਾ ਹੁੰਦਾ ਘਿਓ ਪਿਆ ਹੁੰਦਾ, ਮੱਖਣੀ ਪਈ ਹੁੰਦੀ, ਮੱਝਾਂ ਪਈਆਂ ਹੁੰਦੀਆਂ, ਰੱਜ ਰੱਜ ਕੇ ਖਾਂਦੇ। ਤੌੜੀ ਵੇਲਾ ਹੁੰਦਾ, ਤੌੜੀ ਵੇਲੇ ਕਿਤੇ ਚਾਹ ਨਹੀਂ ਸੀ ਬਣਦੀ। ਦੁੱਧ ਦੇ ਮਤਲਬ ਛੰਨੇ ਹੁੰਦੇ ਵਿੱਚ ਮਲਾਈ ਵਾਲੇ ਛੰਨਿਆਂ ਦੇ ਵਿੱਚ ਬੁੜੀਆਂ ਦੁੱਧ ਦਿੰਦੀਆਂ ਹੁੰਦੀਆਂ ਸੀ। ਇਹ ਵਕਤ ਦੇਖਿਆ। ਉਹਨੂੰ ਐ ਕਹਿੰਦੇ ਹੁੰਦੇ ਅਸੀਂ ਵੀ ਕਦੇ ਨਿਗਰੀ ਖੇਤੀ ਤੋਂ ਖਹਿੜਾ ਛੁੱਟ ਜੂਗਾ। ਜਾਣੀ ਉਦੋਂ ਤਰੱਕੀ ਦਾ ਇੱਕ ਨਾਅਰਾ ਮਾਰਿਆ ਹਰੀ ਕ੍ਰਾਂਤੀ ਦੇ ਨਾਂ ਤੇ, ਤਰੱਕੀ ਹੋ ਗਈ, ਟਿੱਬਿਆਂ ਤੋਂ ਜੰਗਲ ਪੱਟ ਤੇ ਚਰਾਵਾਂ ਖਤਮ ਹੋ ਗਈਆਂ, ਆ ਪਾਣੀ ਗੰਦਾ ਹੋ ਗਿਆ, ਹਵਾ ਗੰਦੀ ਹੋ ਗਈ, ਸਾਰੀ ਧਰਤੀ ਉਪਜਾਊ ਹੋ ਗਈ, ਪੈਦਾਵਾਰ ਵੱਧ ਗਈ, ਲਲਾ ਲਲਾ ਹੋ ਗਈ, ਕਿਰਾਂ ਹੋ ਗਿਆ ਵੀ ਹੁਣ ਤਾਂ ਯਾਰ ਤਰੱਕੀ ਕਰ ਗਈ, ਬਲਦਾਂ ਤੋਂ ਖਹਿੜਾ ਛੁੱਟ ਗਿਆ। ਬਣ ਕੀ ਗਿਆ? ਸਿੱਟਾ ਕੀ ਨਿਕਲਿਆ ਆਖਰ ਦੇ ਵਿੱਚ?
ਜਿਹੜਾ ਉਹਨਾਂ ਨੇ ਦਿੱਤਾ ਸਾਨੂੰ, ਉਹਦਾ ਸਾਰਾ ਕੁਝ ਲੈ ਗਏ। ਜਿਹੜਾ ਸਾਡੇ ਕੋਲੇ ਵੀ ਸੀ ਬਚਦਾ, ਉਹ ਵੀ ਸਾਰਾ ਕੁਝ ਉਹ ਲੈ ਗਏ। ਹੈ ਹੁਣ ਕਿਸੇ ਦੇ ਲੱਸੀ ਘਰੇ? ਹੈ ਕਿਸੇ ਦੇ ਮੱਖਣੀ ਘਰੇ? ਕੋਈ ਗਿੱਧੇ ਕਿੱਧਰ ਵਗ ਗਏ, ਵਿਆਹ ਕਿੱਧਰ ਵਗ ਗਏ, ਖੁਸ਼ੀਆਂ ਕਿੱਧਰ ਵਗ ਗਈਆਂ, ਸੰਸਕਾਰ ਕਿੱਧਰ ਵਗ ਗਏ, ਸਾਡਾ ਰਵਾਇਤ ਕਿੱਧਰ ਵਗ ਗਈ, ਵਿਰਾਸਤ ਕਿੱਧਰ ਚਲੀ ਗਈ? ਜਿਹੜੀ ਇੱਕ ਕ੍ਰਾਂਤੀ ਦੇ ਨਾਂ ਤੇ ਹਰਾ ਹਰੀ ਕ੍ਰਾਂਤੀ ਦਾ ਨਾਅਰਾ ਦਿੱਤਾ, ਸਾਡੇ ਵਿਹੜਿਆਂ ਦੀ ਰੌਣਕ ਚਲੀ ਗਈ ਤੇ ਸਾਡੀਆਂ ਸਾਂਝਾਂ ਚਲੀਆਂ ਗਈਆਂ। ਖੇਤ ਮਜ਼ਦੂਰਾਂ ਨੂੰ ਖੇਤਾਂ ਚੋਂ ਬਾਹਰ ਕੱਢ ਤੱਕਦਾ ਫੈਕਟਰੀਆਂ ਨੂੰ। ਹੁਣ ਫੈਕਟਰੀ ਵਾਲੇ ਕਹਿੰਦੇ ਨਿਕਲ ਜਾਓ ਇੱਥੋਂ ਬਾਹਰ। ਆਹ ਸੈਲੋ ਪਲਾਂਟ ਬਣਿਆ ਹੋਇਆ ਮੋਗੇ ਦੇ ਵਿੱਚ, ਚਾਲੀ ਲੱਖ ਬੋਰੀ ਸਾਹਮਣੇ, ਸਿਰਫ ਦਸ ਬੰਦਿਆਂ ਦੀ ਲੋੜ ਹੈ, ਪੜ੍ਹਿਆ ਲਿਖਿਆ ਦੀ, ਕੰਡਕਟਰ ਦੀ ਕੋਈ ਨਹੀਂ ਲੋੜ ਨਹੀਂ। ਆਹ ਜਿਹੜਾ ਪੈਪਸੀ ਦਾ ਬਣਿਆ ਹੋਇਆ, ਪੈਪਸੀ ਦੇ ਵਿੱਚ ਪਹਿਲਾਂ ਇਹ ਚਿਪਸ ਬਣਦੀ ਹੁੰਦੀ, ਇੱਥੇ ਦੋ ਹਜ਼ਾਰ ਕੁੜੀਆਂ ਕੰਮ ਕਰਦੀਆਂ ਹੁੰਦੀਆਂ ਚਿਪਸ ਨੂੰ ਆਲੂ ਛਾਂਟਣ ਦੀ ਖਾਤਰ, ਕੁੜੀਆਂ ਨੂੰ ਪਤਾ ਹੋਊਗਾ। ਉਹ ਆਲੂ ਛੋਟੇ ਕੁਆਲਿਟੀ ਦੇ ਆਲੂ ਛਾਂਟਦੇ ਹੁੰਦੇ। ਮਸ਼ੀਨ ਇੱਕ ਇਹੀ ਜਿਹੀ ਆਈ ਹੈ, ਉਹ ਆਪ ਹੀ ਆਲੂ ਛਾਂਟਦੀ ਹੈ, ਗਲੇ ਵੀ ਕੱਢਦੀ ਹੈ, ਛੋਟੇ ਵੀ ਕੱਢਦੀ ਹੈ, ਵੱਡੇ ਵੀ ਇੱਕ ਪਾਸੇ ਕੱਢਦੇ, ਚਿਪਸ ਬਣਾ ਕੇ ਤਿਆਰ ਕਰਕੇ ਸਿੱਟ ਦਿੰਦੀ ਹੈ। ਇੱਕ ਮਸ਼ੀਨ ਨੇ ਦੋ ਹਜ਼ਾਰ ਕੁੜੀਆਂ ਝੱਟ ਝੱਟ ਵਿਹਲੀਆਂ ਕਰਤੀਆਂ। ਜਿਹੜੀ ਇਸ ਤਰੱਕੀ ਨੇ ਕਰ ਕੀ ਦਿੱਤਾ ਕਿ ਤਰੱਕੀ ਨੇ ਦਾਣਾ ਦਾਣਾ ਕਰਜ਼ਈ ਕਰਤਾ, ਚੱਪਾ ਚੱਪਾ ਜ਼ਮੀਨ ਦਾ ਕਰਜ਼ਈ ਕਰਤਾ, ਦੁੱਧ ਵੀ ਚਲਾ ਗਿਆ, ਪੁੱਤ ਵੀ ਚਲਾ ਗਿਆ। ਹੁਣ ਇੱਕੋ ਹੀ ਰਾਹ ਬਚ ਗਿਆ, ਜੇ ਕਰਜ਼ਾ ਲਾਹੁਣਾ ਤਾਂ ਜ਼ਮੀਨ ਵੇਚਣੀ ਪਊ। ਤੇ ਸਰਕਾਰ ਨੇ ਫੈਸਲਾ ਕੀ ਕਰ ਲਿਆ ਕਿ ਬੁਰੀ ਹਾਲਤ ਹੋ ਗਈ ਪੰਜਾਬ ਦੇ ਕਿਸਾਨਾਂ ਦੀ, ਕਿਸਾਨਾਂ ਨੂੰ ਇਹ ਹਾਲਤ ਚੋਂ ਕੱਢਣਾ ਚਾਹੀਦਾ। ਇਹਦੀ ਖਾਤਰ ਕੀ ਪਾਲਿਸੀ ਲਿਆਂਦੀ ਕਿ ਨਵੀਆਂ ਆਰਥਿਕ ਨੀਤੀਆਂ ਦੀ ਪਾਲਿਸੀ ਲਿਆਂਦੀ ਵੀ ਇਹਨਾਂ ਤੋਂ ਢਾਈ ਢਾਈ ਪੰਜ ਪੰਜ ਏਕੜ ਵਾਲਿਆਂ ਨੂੰ ਖੇਤੀ ਨਹੀਂ ਹੁੰਦੀ, ਹੁਣ ਕੰਟਰੈਕਟ ਫਾਰਮਿੰਗ ਹੋਊਗੀ, ਹੁਣ ਵੱਡੇ ਫਾਰਮਾਂ 'ਚ ਖੇਤੀ ਕਰਿਆ ਕਰੂਗੀ, ਹੁਣ ਕੰਪਨੀਆਂ ਖੇਤੀ ਕਰਨਗੀਆਂ। ਇਸ ਕਰਕੇ ਕਿਸਾਨਾਂ ਤੋਂ ਜ਼ਮੀਨ ਲੈ ਲਓ, ਉਹਨਾਂ ਦੇ ਇਹ ਟਰੈਕਟਰ ਵੇਚ ਕੇ, ਇਸ ਮਸ਼ੀਨਰੀ ਵੇਚ ਕੇ ਆਪਦਾ ਕਰਜ਼ਾ ਲਾਹ ਲੈਣਗੇ। ਇਹ ਜ਼ਮੀਨਾਂ ਹੁਣ ਇਹਨਾਂ ਨੂੰ ਲੋੜ ਨਹੀਂ ਹੁਣ, ਇਹ ਜ਼ਮੀਨਾਂ ਦੇ ਵਿੱਚ ਆਪਦੇ ਦਿਹਾੜੀ ਕਰਿਆ ਕਰਨਗੇ। ਵਰਦੀ ਕੰਪਨੀ ਦੀ ਹੋਊਗੀ, ਬੇਬੇ ਨੂੰ ਤਨਖਾਹ ਅੱਡ ਮਿਲੂਗੀ, ਬਾਪੂ ਨੂੰ ਤਨਖਾਹ ਅੱਡ ਮਿਲੂਗੀ, ਮੁੰਡੇ ਨੂੰ ਤਨਖਾਹ ਅੱਡ ਮਿਲੂਗੀ, ਨੂੰਹ ਨੂੰ ਤਨਖਾਹ ਅੱਡ ਮਿਲੂ, ਹਰ ਹਫ਼ਤੇ ਤਨਖਾਹ ਮਿਲਿਆ ਕਰੂ। ਵਰਦੀ ਕੰਪਨੀ ਨੂੰ ਜਾ ਕੇ ਸਾਈਕਲ ਤੇ ਜਾਓ, ਉਹ ਵਰਦੀ ਕੰਪਨੀ ਦੀ ਪਾਓ, ਉਹਦੇ ਕੱਪੜੇ ਕੱਢੋ, ਸਾਰਾ ਦਿਨ ਕੰਮ ਕਰੋ, ਸੱਤ ਦਿਨਾਂ ਬਾਅਦ ਤਨਖਾਹ ਲਿਓ। ਲੱਗਦਾ ਨਾ ਵੀ ਐਵੇਂ ਵੀ ਨਜ਼ਾਰਾ ਬਚ ਗਿਆ, ਨਾ ਰੇਹ ਲੈਣਾ ਨਾ ਸਪਰੇਅ ਹੋਣਾ, ਪਰ ਹੋ ਕੀ ਗਿਆ? ਸਾਰੀ ਦੀ ਸਾਰੀ ਜ਼ਮੀਨ ਦੇ ਉੱਤੇ ਕੰਪਨੀ ਦਾ ਕਬਜ਼ਾ ਹੋ ਗਿਆ। ਜਦੋਂ ਕੰਪਨੀ ਨੇ ਪੂਰਾ ਕਬਜ਼ਾ ਕਰ ਲਿਆ, ਉਦੋਂ ਫਿਰ ਮੰਡੀ ਲੱਗਿਆ ਕਰੂ ਬੰਦਿਆਂ ਦੀ ਮੰਡੀ। ਮੰਡੀ ਤੋਂ ਛਾਂਟਿਆ ਕਰਨਗੇ, ਕੁੜੀਏ ਤੂੰ ਆ ਜਾ, ਕੁੜੀਏ ਤੂੰ ਆ ਜਾ, ਬੇਬੇ ਤੂੰ ਜਾ, ਬੇਬੇ ਤੂੰ ਜਾ, ਮੁੰਡਿਆ ਤੂੰ ਆ ਜਾ। ਬੋਲੀ ਹੋਇਆ ਕਰੂ, ਸੌ ਚ ਆਉਂਦੇ ਹੋ, ਪੰਜਾਹ ਚ ਆਉਂਦੇ ਹੋ, ਤੀਹ ਚ ਆਉਂਦੇ ਹੋ, ਘਰੇ ਬੈਠੇ ਮੱਖੀਆਂ ਮਾਰਿਆ ਕਰਾਂਗੇ। ਜਿਹੜੀਆਂ ਮਾਈਆਂ ਇੱਕ ਮੰਗਤੇ ਨੂੰ ਇਹ ਜਾਣਦਾ ਹੋਇਆ ਵੀ ਇਹਨੇ ਦਾਰੂ ਪੀਣੀ ਹੈ ਆਟੇ ਨਾਲ, ਉਹਨੂੰ ਇਹ ਬੁੱਝ ਕੇ ਵੀ ਬਾਹਰ ਤੋਂ ਖਾਲੀ ਨਹੀਂ ਜਾਣ ਦੇਣਾ, ਉਹਨੂੰ ਦੋ ਕਿਲੋ ਦੀ ਬਾਟੀ ਭਰ ਕੇ ਉਹਨੂੰ ਆਟੇ ਦੀ ਪਾ ਦਿੰਦੇ ਹੋ, ਉਹ ਆਟਾ ਸੌ ਸੌ ਗ੍ਰਾਮ ਦੇ ਪੈਕਟਾਂ 'ਚ ਰਿਸ਼ਤੇਦਾਰਾਂ ਤੋਂ ਲੈ ਕੇ ਆਉਣਾ ਪਿਆ।
ਆਹ ਹਾਲਤ ਮਨਜ਼ੂਰ ਹੈ? ਇਹ ਹਾਲਤ ਨਹੀਂ ਬਣ ਸਕਦੀ। ਪੰਜਾਬ ਦੀ ਧਰਤੀ ਇਹ ਹਾਲਤ ਕਬੂਲ ਨਹੀਂ ਕਰਦੀ। ਪੰਜਾਬ ਦੀ ਧਰਤੀ ਇਸ ਗੱਲ ਦੀ ਮੰਗ ਕਰਦੀ ਹੈ ਕਿ ਅਸੀਂ ਮਰਨਾ ਜਾਣਦੇ ਹਾਂ, ਠੂਠਾ ਫੜਨਾ ਨਹੀਂ ਜਾਣਦੇ। ਹਾਕਮੋ, ਕੰਨ ਕਰਕੇ ਸੁਣ ਲਓ, ਅੱਜ ਤੱਕ ਅਸੀਂ ਚੁੱਪ ਸੀ। ਜਦੋਂ ਤੁਸੀਂ ਦਰਵਾਜ਼ਾ ਤੋੜ ਕੇ ਸਾਡੇ ਘਰਾਂ 'ਚ ਵੜਨ ਦਾ ਫੈਸਲਾ ਕਰ ਲਿਆ, ਅਸੀਂ ਨੇ ਵੀ ਫਿਰ ਘਰਾਂ 'ਚੋਂ ਨਿਕਲਣ ਦਾ ਫੈਸਲਾ ਕਰ ਲਿਆ। ਫਿਰ ਭਗਤ ਸਿੰਘ ਦਾ ਨਾਰਾ ਲਾਉਣ ਦਾ, ਕੱਲਾ ਨਾਰਾ ਲਾਉਣ ਦਾ ਤੁਕ ਨਹੀਂ ਹੈ। ਗੱਭਰੂ ਮੁੰਡਿਓ, ਮੁੱਛ ਪੱਟ ਮੁੰਡਿਓ, ਮੁੱਛ ਫੁੱਟ ਜਵਾਨੋ, ਮੁੰਦਰਾਂ ਪਾਉਣ ਦਾ ਵੇਲਾ ਨਹੀਂ ਹੈ ਹੁਣ। ਮੋਟਰਸਾਈਕਲ ਦੇ ਪਟਾਕੇ ਪਾਉਣ ਦਾ ਵੇਲਾ ਵੀ ਨਹੀਂ ਹੁਣ। ਹੁਣ ਤਾਂ ਉਹ ਵਰਕਾ ਪੜ੍ਹੋ ਜਿਹੜਾ ਭਗਤ ਸਿੰਘ ਨੇ ਫਾਂਸੀ ਚੜ੍ਹਨ ਤੋਂ ਪਹਿਲਾਂ ਪੜ੍ਹਦਿਆਂ ਪੜ੍ਹਦਿਆਂ ਕਿਤਾਬ ਦਾ ਫੋਲਡ ਕੀਤਾ। ਉਹਨੂੰ ਤੋਂ ਦਿਸ਼ਾ ਲਓ ਕਿ ਸਾਡਾ ਸ਼੍ਰੋਮਣੀ ਸ਼ਹੀਦ ਫਾਂਸੀ ਚੜ੍ਹਨ ਤੋਂ ਪਹਿਲਾਂ ਸਾਨੂੰ ਕਿਹੜਾ ਰਾਹ ਦਰਸਾ ਗਿਆ ਸੀ। ਉਸ ਰਸਤੇ ਦੀ ਲੋੜ ਹੈ, ਉਸ ਸੰਜੀਦਗੀ ਦੀ ਲੋੜ ਹੈ, ਜਿਹਦੇ ਹੱਥ ਦੇ ਵਿੱਚ ਪਿਸਤੌਲ ਫੜਾ ਕੇ ਲੋਕਾਂ 'ਚ ਪ੍ਰਚਾਰਿਆ ਜਾ ਰਿਹਾ ਹੈ ਕਿ ਭਗਤ ਸਿੰਘ ਇੱਕ ਕਾਤਲ ਸੀ। ਬਿਲਕੁਲ ਗਲਤ ਹੈ। ਇਹ ਨਹੀਂ ਪ੍ਰਚਾਰਿਆ ਜਾ ਰਿਹਾ ਕਿ ਪੰਜ ਦਿਨਾਂ ਦੇ ਵਿੱਚ ਉਹਨੇ ਪੰਦਰਾਂ ਕਿਤਾਬਾਂ ਪੂਰੀਆਂ ਪੜ੍ਹਤੀਆਂ ਸੀ ਤੇ ਜੇਲ੍ਹ ਦੇ ਜੀਵਨ ਦੇ ਵਿੱਚ ਪੈਂਹਠ ਕਿਤਾਬਾਂ ਉਹਨੇ ਪੜ੍ਹੀਆਂ ਨੇ ਥੋੜ੍ਹੇ ਦਿਨਾਂ ਦੇ ਵਿੱਚ। ਪੈਂਹਠ ਕਿਤਾਬਾਂ ਪੜ੍ਹਨ ਵਾਲੇ ਦੇ ਹੱਥ 'ਚ ਕਿਤਾਬ ਨਹੀਂ ਕਦੇ ਦਿਖਾਈ ਹਾਕਮਾਂ ਨੇ, ਪਿਸਤੌਲ ਦਿਖਾਇਆ। ਮਨੁੱਖਤਾ ਨੂੰ ਬਹੁਤ ਪਿਆਰ ਕਰਨ ਵਾਲਾ ਸੀ ਸਾਡਾ ਯੋਧਾ। ਸਾਡਾ ਯੋਧਾ ਦਲੇਰ ਸੀ। ਜੇ ਉਹ ਮਨੁੱਖਤਾ ਦਾ ਦੁਸ਼ਮਣ ਹੁੰਦਾ ਤਾਂ ਪਾਰਲੀਮੈਂਟ ਦੇ, ਅੰਗਰੇਜ਼ਾਂ ਦੀ ਪਾਰਲੀਮੈਂਟ 'ਚ ਖਾਲੀ ਬੰਬ ਨਹੀਂ ਸੀ ਉਹ ਸੁੱਟਦਾ, ਉਹ ਫੋਕਾ ਬੰਬ ਨਹੀਂ ਸੀ ਸੁੱਟਦਾ। ਉਹ ਮਨੁੱਖਤਾ ਨੂੰ ਪਿਆਰ ਕਰਦਾ ਸੀ, ਉਹ ਬਰਾਬਰਤਾ ਚਾਹੁੰਦਾ ਸੀ, ਉਹ ਕਾਣੀ ਵੰਡ ਖਤਮ ਕਰਨਾ ਚਾਹੁੰਦਾ ਸੀ। ਉਹ ਅੰਗਰੇਜ਼ੀ ਸਾਮਰਾਜ ਦੇ ਸਫਾਏ ਤੋਂ ਬਾਅਦ ਇੱਥੇ ਕਿਸਾਨਾਂ ਮਜ਼ਦੂਰਾਂ ਦੀ ਭੁਗਤ ਵਾਲਾ ਰਾਜ ਚਾਹੁੰਦਾ ਸੀ ਤੇ ਉਹ ਰਾਜ ਭਰਾਵੋ ਆਇਆ ਨਹੀਂ, ਉਹ ਆਇਆ ਨਹੀਂ। ਉਹਨਾਂ ਹਾਕਮਾਂ ਦੇ ਰੰਗ ਬਦਲ ਗਏ, ਵਰਦੀਆਂ ਬਦਲ ਗਈਆਂ, ਬੋਲੀ ਬਦਲ ਗਈ। ਉਹ ਆਪਣਾ ਰੰਗ ਦਿਖਾਉਣ ਲੱਗੇ ਨੇ ਤੁਹਾਨੂੰ।
ਉਹ ਰੰਗ ਦਿਖਾਉਣ ਲੱਗੇ ਨੇ ਜਿਹੜਾ ਠੂਠਾ ਅੰਗਰੇਜ਼ੀ ਹਾਕਮਾਂ ਤੋਂ ਨਾ ਫੜਾਇਆ ਗਿਆ, ਉਹ ਤੁਹਾਡੀ ਵਿਰਾਸਤ ਨੂੰ ਖੋਹ ਕੇ ਤੁਹਾਨੂੰ ਠੂਠਾ ਬਣਾਉਣਾ ਚਾਹੁੰਦੇ ਨੇ। ਹੁਣ ਫੈਸਲਾ ਭਰਾਵੋ ਤੁਸੀਂ ਕਰਨਾ ਕਿ ਵਿਰਾਸਤ ਕਾਇਮ ਰੱਖਣੀ ਹੈ। ਲੜਾਈ ਵੱਟਾਂ ਤੇ ਆ ਗਈ, ਲੜਾਈ ਤੁਹਾਡੇ ਦਰਵਾਜ਼ਿਆਂ ਤੇ ਆ ਗਈ। ਜਵਾਬ ਤੁਸੀਂ ਦੇਣਾ, ਇਹ ਜਵਾਬ ਕਿਵੇਂ ਦੇਣਾ, ਇਹਦਾ ਰੂਪ ਕੀ ਹੋਵੇ, ਇਹ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਹੁਣ ਇਕੱਠ ਬਹੁਤ ਵੱਡੇ ਹੋ ਗਏ, ਹੁਣ ਕੋਈ ਫੈਸਲਾ ਕੁੰਨ ਲੜਾਈ ਕਰਨੀ ਚਾਹੀਦੀ ਹੈ। ਆਹ ਫੈਸਲਾ ਕੁੰਨ ਲੜਾਈ ਹੈ ਕਿ ਸਾਰੇ ਦਾ ਸਾਰਾ ਪੰਜਾਬ ਇੱਕ ਹਿੰਦੁਸਤਾਨ ਦੀ ਅਗਵਾਈ ਕਰ ਰਿਹਾ ਹੈ ਕਿ ਹਿੰਦੁਸਤਾਨ ਦੇ ਸਾਰੇ ਕਿਸਾਨ ਅੱਜ ਤਕਰੀਬਨ ਬਾਈ ਸਟੇਟਾਂ ਦੇ ਵਿੱਚ ਚਾਰ ਘੰਟੇ ਦਾ ਚੱਕਾ ਜਾਮ ਹੋਇਆ। ਤੁਸੀਂ ਹੈਰਾਨ ਹੋਵੋਗੇ ਕਿ ਮੈਂ ਰਾਜਪੁਰੇ ਤੋਂ ਪਿਛਲੇ ਪਾਸੇ ਆ ਰਿਹਾ ਸੀ, ਉੱਥੇ ਇੱਕ ਜਾਮ ਲੱਗਿਆ ਹੋਇਆ, ਸਾਨੂੰ ਕਿਸੇ ਨੂੰ ਨਹੀਂ ਪਤਾ ਵੀ ਉਹ ਜਾਮ ਸਾਡੀ ਜਥੇਬੰਦੀ ਦਾ ਸੀ। ਜਦੋਂ ਮੁੰਡਾ ਗਿਆ ਤਾਂ ਚੱਕ ਉੱਥੇ ਝੰਡੇ ਸਾਡੀ ਜਥੇਬੰਦੀ ਦੇ, ਸਾਡੇ ਕਾਗਜ਼ਾਂ 'ਚ ਕਿਤੇ ਨੋਟ ਨਹੀਂ ਸਾਡੀ ਜਥੇਬੰਦੀ ਦਾ ਇੱਕ ਜਾਮ ਉੱਥੇ ਵੀ ਹੈ। ਐਂ ਜਿਵੇਂ ਤੁਸੀਂ ਨਿਕਲੇ ਹੋ, ਐਂ ਜਿਵੇਂ ਤੁਸੀਂ ਆਏ ਹੋ, ਜਿਵੇਂ ਤਸੱਲੀ ਨਾਲ ਤੇ ਸ਼ਾਂਤੀਪੂਰਵਕ ਇਸ ਅੰਦੋਲਨ ਨੂੰ ਤੁਸੀਂ ਚਲਾ ਰਹੇ ਹੋ, ਇਹ ਦੁਨੀਆ ਦੇ ਸਾਰੇ ਖਿੱਤਿਆਂ ਦੇ ਵਿੱਚ ਇਸ ਗੱਲ ਦੀ ਭਰਾਵੋ ਚਰਚਾ ਹੈ। ਲੜਨ ਦਾ ਤਰੀਕਾ ਕਾਰ ਹੁੰਦਾ, ਲੜਨ ਦਾ ਢੰਗ ਹੁੰਦਾ। ਹਾਕਮ ਦੀ ਜ਼ੁਬਾਨ ਠੋਕੀ ਗਈ, ਹਾਕਮ ਦੇ ਮਨਸੂਬੇ ਫੇਲ ਹੋ ਗਏ, ਬੀਜੇਪੀ ਦੇ ਸਾਰੇ ਪੱਤੇ ਪੁੱਟੇ ਗਏ। ਨਾ ਹਿੰਦੂ ਸਿੱਖਾਂ ਦਾ ਭੇੜ ਪਵਾ ਸਕੀ, ਨਾ ਇੱਥੇ ਦਲਿਤਾਂ ਦੇ ਕਿਸਾਨਾਂ ਦਾ ਭੇੜ ਪਵਾ ਸਕੀ, ਨਾ ਅੰਬੇਦਕਰ ਵਾਲਾ ਨਾਰਾ ਚੱਲਿਆ, ਨਾ ਇੱਥੇ ਹੋਰ ਪੱਤਾ ਚੱਲਣ ਦਿੱਤਾ। ਕਦੇ ਸਿੱਖਾਂ ਦਾ ਤੇ ਹਿੰਦੂਆਂ ਦਾ ਭੇੜ, ਕਦੇ ਸਿੱਖਾਂ ਦਾ ਤੇ ਮੁਸਲਮਾਨਾਂ ਦਾ ਭੇੜ, ਕਦੇ ਹਿੰਦੂਆਂ ਤੇ ਸਿੱਖਾਂ ਦਾ ਭੇੜ, ਕਦੇ ਜਾਟਾਂ ਦਾ ਭੇੜ, ਕੋਈ ਪੱਤਾ ਬੀਜੇਪੀ ਦਾ ਨਹੀਂ ਚੱਲਣ ਦਿੱਤਾ। ਤੇ ਬੀਜੇਪੀ ਦਾ ਪਿੰਡਾਂ 'ਚ ਸਫਾਇਆ ਤੁਸੀਂ ਪਹਿਲਾਂ ਹੀ ਕਰਤਾ ਸੀ ਜਦੋਂ ਅਗਸਤ ਬੈਠੇ ਸੀ ਤੁਸੀਂ ਪੰਜ ਦਿਨ, ਤੇ ਸ਼ਹਿਰਾਂ ਦੇ ਵਿੱਚੋਂ ਵੀ ਪੱਤਾ ਸਫਾਇਆ ਕਰਤਾ। ਤੁਸੀਂ ਜਿੱਤ ਵੱਲ ਵਧ ਰਹੇ ਹੋ। ਤੁਸੀਂ ਆਉਣ ਵਾਲੇ ਸਮਿਆਂ ਦੇ ਵਿੱਚ ਉਹਦੇ ਜਿਹੜੇ ਪ੍ਰਭੂ ਨੇ, ਜਿਹੜੇ ਵੱਡੇ ਨੇ, ਜਿਨ੍ਹਾਂ ਦੇ ਸਿਰ ਤੇ ਉਹ ਛਾਲਾਂ ਮਾਰਦਾ, ਆਉਂਦਿਆਂ ਦਿਨਾਂ 'ਚ ਤੁਸੀਂ ਉਹਦੀ ਵੀ ਗੋਡੀ ਲਵਾਉਣ ਚੱਲੇ ਹੋ। ਆਹ ਨਵੰਬਰ ਦੇ ਪੰਦਰਾਂ ਨਵੰਬਰ ਤੋਂ ਪਹਿਲਾਂ ਪਹਿਲਾਂ ਉਹਦੀ ਦਿਸ਼ਾ ਕੀ ਹੋ ਜਾਣੀ ਹੈ ਭਾਰਤ ਦੇ ਵਿੱਚ। ਆ ਮੋਦੀ ਬਿਹਾਰ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਬਿਹਾਰ ਦੇ ਵਿੱਚ ਉਹਦੀ ਕੀ ਬਣੀ ਹੈ ਹਾਲਤ ਕਿ ਉਹਦੀਆਂ ਬਰਾਲਾਂ ਦੇ ਵਿੱਚ, ਉਹਦੀਆਂ ਪੰਡਾਲ ਦੇ ਵਿੱਚ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਕੁਰਸੀਆਂ ਤੋੜੀ ਜਾਂਦੇ ਨੇ ਲੋਕ, ਗੁੱਸਾ ਨੌਜਵਾਨਾਂ 'ਚ। ਇਹ ਭਰਾਵੋ ਤੁਹਾਡੇ ਅੰਦੋਲਨ ਦਾ ਸਦਕਾ ਹੈ। ਇਹ ਹਾਕਮਾਂ ਨੂੰ ਇਹੀ ਸਜ਼ਾ ਹੁੰਦੀ ਹੈ, ਹਾਕਮਾਂ ਨੂੰ ਕੁਰਸੀ ਸਭ ਤੋਂ ਵੈਰੀ ਹੁੰਦੀ ਹੈ। ਜੇ ਕੋਈ ਲੀਡਰ ਸਟੇਜ ਤੇ ਬੈਠਾ ਬੋਲਦਾ ਹੋਵੇ, ਜੇ ਉਹਨੂੰ ਸਜ਼ਾ ਦੇਣੀ ਹੈ ਤਾਂ ਸਭ ਤੋਂ ਵੱਡੀ ਸਜ਼ਾ ਉਹਦੀ ਹੈ ਕਿ ਪੰਡਾਲ ਦੇ ਵਿੱਚੋਂ ਜੇ ਉਹ ਲੋਕ ਉੱਠ ਕੇ ਤੁਰ ਜਾਂਦੇ ਨੇ, ਇਹ ਉਹਦੀ ਪੋਲੀਟੀਕਲ ਮੌਤ ਹੁੰਦੀ ਹੈ। ਆ ਸਿਆਸੀ ਮੌਤ ਮਰਨਾ ਮੋਦੀ ਨੇ ਤੇ ਕੁੱਤੇ ਦੀ ਮੌਤ ਮਾਰਾਂਗੇ ਮੋਦੀ ਨੂੰ। ਇਸ ਕਰਕੇ ਜਿਹੜਾ ਅੰਦੋਲਨ ਹੈ, ਇਹਦਾ ਰੂਪ ਇਸੇ ਤਰ੍ਹਾਂ ਅੱਗੇ ਵਧਦਾ ਤੁਰਿਆ ਜਾਣਾ ਹੈ। ਸਮਾਂ ਆਉਣਾ, ਅੱਜ ਬਹੁਤ ਜ਼ਿਆਦਾ ਸਮਾਂ ਲੇਟ ਹੋ ਗਏ ਆਪਾਂ, ਕਿਉਂਕਿ ਹੁਣ ਦਸ ਮਿੰਟਾਂ ਤੱਕ ਤਾਂ ਇਹ ਕਾਲਾ ਹੋ ਜਾਣਾ ਸੂਰਜ ਵੀ, ਦਿਨ ਛਿਪ ਜਾਣਾ। ਜਿਵੇਂ ਭੈਣਾਂ ਇਸ ਮੋਰਚੇ 'ਚ ਆਈਆਂ ਨੇ, ਬਹੁਤ ਖੁਸ਼ੀ ਹੋਈ ਮੈਨੂੰ ਸਵੇਰੇ ਜਦੋਂ ਇੱਕ ਕਾਫਲਾ ਇਧਰਲੇ ਬੰਨੋਂ ਆਇਆ, ਉਹਦੇ ਮੂਹਰੇ ਛੋਟੀਆਂ ਛੋਟੀਆਂ ਬੱਚੀਆਂ ਨਾਰੇ ਮਾਰਦੀਆਂ ਆਉਂਦੀਆਂ ਨੇ ਕਿ ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਤਾਂ ਮਨ ਕਰਦਾ ਸੀ ਵੀ ਯਾਰ, ਮੈਂ ਕਿਹਾ ਮੈਨੂੰ ਯਾਰ ਤੁਸੀਂ ਇੱਥੇ ਭੇਜ ਦਿਓ, ਜੇ ਇੱਕ ਕਾਫਲਾ ਹੋਰ ਆ ਗਿਆ ਮੈਂ ਅਗਲੇ ਨਾਕੇ ਤੇ ਜਾਣ ਜੋਗਾ ਨਹੀਂ ਰਹਿਣਾ। ਮੈਂ ਫੇਰ ਜਾ ਕੇ ਉੱਥੇ ਬਾਈ ਨੂੰ ਕਿਹਾ ਵੀ ਯਾਰ ਬਾਈ ਤੂੰ ਕਰਨਾ ਮਰਦਾ ਇਹਦਾ ਪ੍ਰੋਗਰਾਮ, ਭਾਵੇਂ ਕੋਈ ਹੋਰ ਹੋਵੇ, ਮਾਂ ਤੂੰ ਜ਼ਰੂਰ ਉੱਥੇ ਜਾ ਕੇ ਆ। ਇਸ ਕਰਕੇ ਤੁਹਾਡੇ ਧੰਨਵਾਦੀ ਆ। ਮੈਂ ਖਾਸ ਕਰਕੇ ਭੈਣਾਂ ਦਾ ਹੋਰ ਧੰਨਵਾਦੀ ਆ, ਤੁਹਾਡੇ ਇਲਾਕੇ ਦਾ ਵਿਸ਼ੇਸ਼ ਧੰਨਵਾਦੀ ਆ, ਆ ਭੈਣਾਂ ਦਾ ਵਿਸ਼ੇਸ਼ ਧੰਨਵਾਦੀ ਆ ਜਿਹੜੀਆਂ ਇੱਥੇ ਯੋਗਦਾਨ ਪਾ ਕੇ ਇਸ ਘੋਲ ਨੂੰ ਰੰਗ ਚਾੜ ਰਹੀਆਂ ਨੇ। ਤੇ ਬਾਅਦ ਨਾਲ ਦੇ ਨਾਲ ਚੰਗੀ ਗੱਲ ਹੋਰ ਹੈ, ਆ ਜਿੰਨੀਆਂ ਬਸੰਤੀ ਚੁੰਨੀਆਂ ਜਿਹੜੀਆਂ ਸਾਨੂੰ ਦੇਣੀਆਂ ਚਾਹੀਦੀਆਂ ਇਸ ਨੂੰ, ਇਹ ਤੁਸੀਂ ਆਪ ਹੀ ਖਰੀਦ ਲਈ, ਕਿਸੇ ਤੋਂ ਮੰਗ ਹੀ ਨਹੀਂ ਕੀਤੀ। ਸਾਡਾ ਕੰਮ ਸੀ ਇਹ ਬਸੰਤੀ ਚੁੰਨੀਆਂ ਤੁਹਾਨੂੰ ਦੇਣ ਦੀ। ਅਸੀਂ ਤਾਂ ਇਹ ਚਾਹੁੰਦੇ ਸੀ ਕਿ ਬਸੰਤੀ ਸੂਟ ਵੀ ਸਮਿਆ ਦਈਏ ਸਾਰੀਆਂ ਭੈਣਾਂ ਨੂੰ ਤੇ ਬਸੰਤੀ ਦੁਪੱਟੇ ਵੀ ਸਾਰੀਆਂ ਭੈਣਾਂ ਦੇ ਹੋਣ। ਅਸੀਂ ਤਾਂ ਇਹ ਵੀ ਚਾਹੁੰਦੇ ਹਾਂ ਕਿ ਬਸੰਤੀ ਰੰਗ ਦੀਆਂ ਪੱਗਾਂ ਸਾਡੇ ਗੱਭਰੂਆਂ ਦੇ ਸਿਰਾਂ ਤੇ ਵੀ ਹੋਣ। ਅਸੀਂ ਤਾਂ ਬਸੰਤੀ ਰੰਗ ਨੂੰ ਉਚਾਉਣਾ ਚਾਹੁੰਦੇ ਹਾਂ। ਅਸੀਂ ਸਾਡੇ ਸ਼ਹੀਦ ਨੂੰ ਸਲਾਮ ਕਰਨਾ ਚਾਹੁੰਦੇ ਹਾਂ। ਅਸੀਂ ਉਸ ਕਿਤਾਬ ਦੇ ਵਰਕੇ ਨੂੰ ਸਲਾਮ ਕਰਨਾ ਚਾਹੁੰਦੇ ਹਾਂ ਜਿਹੜਾ ਫਾਂਸੀ ਚੁੰਮਣ ਤੋਂ ਪਹਿਲਾਂ ਭਗਤ ਸਿੰਘ ਫੋਲਡ ਕਰਕੇ ਗਿਆ ਸੀ। ਸੀਨਾ ਉਸ ਮਾਂ ਦਾ। ਉਹ ਸ਼ਹੀਦ ਨੇ ਜਿਹੜੇ ਸ਼ਬਦ ਕਹੇ ਨੇ, ਅੱਥਰੂ ਆਉਂਦੇ ਨੇ ਅੱਖਾਂ ਤੋਂ ਇਹ ਗੱਲ ਸੁਣ ਕੇ ਕਿ ਸ਼ਹੀਦ ਦੀ ਮਾਂ ਨੂੰ ਇੱਕ ਸ਼ਹੀਦ ਕਹਿ ਰਿਹਾ ਕਿ ਮਾਂ, ਆ ਆਪਣੀ ਆਖਰੀ ਮੁਲਾਕਾਤ ਹੈ, ਮੇਰੀ ਫਾਂਸੀ ਚੜਨ ਤੋਂ ਬਾਅਦ ਤੇਰੇ ਅੱਖ 'ਚ ਕੋਈ ਇੰਜੂ ਨਹੀਂ ਆਉਣਾ ਚਾਹੀਦਾ। ਕਿਹੋ ਜੀ ਮਾਂ ਹੈ ਜਿਹੜੀ ਆਖਰੀ ਸਮੇਂ ਤੇ ਇਹ ਸ਼ਬਦ ਆਪਣੇ ਸ਼ਹੀਦ ਦੇ ਸੁਣ ਕੇ ਮੁੜੀ ਹੋਣੀ। ਉਹਨੂੰ ਪ੍ਰਣਾਮ ਕਰਦੇ ਆ, ਉਹਦੇ ਕਦਮਾਂ ਨੂੰ ਪ੍ਰਣਾਮ ਕਰਦੇ ਆ, ਸਲਾਮ ਕਰਦੇ ਆ ਉਹਦੀ ਸੋਚ ਨੂੰ, ਸਲਾਮ ਕਰਦੇ ਆ ਉਹਦੀ ਲੈਣ ਨੂੰ, ਉਹਦੀ ਲੈਣ ਨੂੰ ਅੱਗੇ ਤੋਰਨਾ। ਭਰਾਵੋ, ਘੋਲ ਜਿੱਤ ਲਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸਾਰੇ ਭਰਾ ਝੰਡੇ ਉੱਪਰ ਕਰ ਲਓ, ਪੂਰੀਆਂ ਬਾਹਾਂ ਉੱਪਰ ਕਰਕੇ ਨਾਰੇ ਲਾਉਣੇ ਨੇ।